ਉਹਨਾਂ ਨੂੰ ਆਉਣ ਵਾਲੇ ਸਮੇਂ ਦਾ ਪਤਾ ਸੀਗਾ ਵੀ ਇਹ ਜਿਹੜਾ ਸ਼ਹਿਰ ਆ ਇਹ ਖਾਲਸੇ ਦੀ ਰਾਜਧਾਨੀ ਬਣਨਾ। ਇਹ ਚੱਕ ਨਾਨਕੀ ਮਾਖੋਵਾਲ ਦੇ ਥੇ ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਇਹ ਜਿਹੜਾ ਨਗਰ ਵਸਾਉਣਾ ਸ਼ੁਰੂ ਕੀਤਾ ਤੇ ਬਹੁਤ ਵੱਡੀ ਗਿਣਤੀ 'ਚ ਜਿਹੜੇ ਬੰਦੇ ਔਰੰਗਜ਼ੇਬ ਤੋਂ ਦੁਖੀ ਹੋਏ ਸੀ ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਰਨ 'ਚ ਆਉਣੇ ਸ਼ੁਰੂ ਹੋ ਗਏ।
ਬਾਗੀ ਹੋਏ ਸੀ ਜੀ, ਸ਼ਰਨ ਚ
ਅਸਲ ਗੁੱਸਾ ਤਾਂ ਔਰੰਗਜ਼ੇਬ ਨੂੰ ਅੰਦਰੋਂ ਉਹਨਾਂ ਸ਼ਿਕਾਇਤਾਂ ਦਾ ਸੀਗਾ ਜਿਹੜੇ ਬਹੁਤ ਸਾਰੇ ਬ੍ਰਾਹਮਣਾਂ ਦੇ ਮੌਲਵੀਆਂ ਨੇ ਕੀਤੀਆਂ ਸੀ ਵੀ ਜੇ ਤੁਸੀਂ ਨਹੀਂ ਸਾਡੀ ਗੱਲ ਮੰਨਦੇ ਤਾਂ ਫੇਰ ਅਸੀਂ ਤੁਹਾਨੂੰ ਤਸੀਹੇ ਵੀ ਦੇ ਸਕਦੇ ਹਾਂ, ਤੁਹਾਨੂੰ ਕੈਦ ਵੀ ਲੰਮੀ 'ਚ ਰੱਖ ਸਕਦੇ ਹਾਂ। ਇਹਨੇ ਫੇਰ ਰਾਣੀ ਚੰਪਾ ਨੇ ਆਪਣੇ ਪੁੱਤਰ ਰਾਜਾ ਰਾਮ ਸਿੰਘ ਨੂੰ ਕਹਿ ਕੇ ਤੇ ਇਹ ਔਰੰਗਜ਼ੇਬ ਨੂੰ ਫਿਰ ਕਿਹਾ ਸੀ ਵੀ ਇਹਨੂੰ ਜਿਹੜਾ ਕੈਦ ਕਰਨਾ ਠੀਕ ਨਹੀਂ ਹੈ।
ਜੀ।
ਇੱਥੋਂ ਫਿਰ ਗੁਰੂ ਤੇਗ ਬਹਾਦਰ ਸਾਹਿਬ ਜਿਹੜੇ ਆ ਉਹ ਪੂਰਬ ਦੇ ਦੌਰੇ ਨੂੰ ਜਾਂਦੇ ਆ ਦਿੱਲੀ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ ਦੇ, ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਸਿੱਖੀ ਦੀ ਦਾਸਤਾਨ ਦੇ ਵਿੱਚ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਸਿੱਖੀ ਦੀ ਦਾਸਤਾਨ ਪ੍ਰੋਗਰਾਮ ਦੇ ਵਿੱਚ ਜਿਹੜੀ ਲੜੀਵਾਰ ਚੱਲ ਰਹੀ ਹੈਗੀ ਹੈ, ਇਤਿਹਾਸ ਚੱਲ ਰਿਹਾ ਹੈਗਾ ਹੈ, ਰਬਾਬ ਤੋਂ ਨਗਾਰੇ ਤੱਕ, ਨਗਾਰੇ ਤੋਂ ਸਿੱਖ ਇਨਕਲਾਬ ਤੱਕ ਤੇ ਸਿੱਖ ਇਨਕਲਾਬ ਤੋਂ ਖਾਲਸਾ ਰਾਜ ਤੱਕ ਦੀਆਂ ਜਿਹੜੀਆਂ ਘਟਨਾਵਾਂ ਨੇ ਉਹ ਦਰਸ਼ਕਾਂ ਦੇ ਨਾਲ ਆਪਾਂ ਸਾਂਝੀਆਂ ਕਰਨੀਆਂ ਨੇ। ਤੇ ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਜਥੇਦਾਰ ਮਹਿੰਦਰ ਸਿੰਘ ਜੀ, ਉਹਨਾਂ ਦਾ ਸਵਾਗਤ ਕਰੀਏ, ਫਤਿਹ ਦੀ ਸਾਂਝ ਪਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਜਥੇਦਾਰ ਜੀ, ਪਿਛਲੇ ਹਫਤੇ ਇਤਿਹਾਸਕ ਘਟਨਾਵਾਂ ਦੇ ਵਿੱਚ ਆਪਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜਿਹੜਾ ਇਤਿਹਾਸ ਚੱਲਦਾ ਪਿਆ ਹੈ, ਜਿਸ ਦੇ ਵਿੱਚ ਧਮਤਾਨ ਸਾਹਿਬ ਦਾ ਆਪਾਂ ਇਤਿਹਾਸ ਦਾ ਜ਼ਿਕਰ ਕਰਕੇ ਆਏ ਸੀ ਕਿ ਕਿਵੇਂ ਉੱਥੇ ਗੁਰੂ ਸਾਹਿਬ ਨੇ ਜਿਹੜਾ ਇੱਕ ਆਪਾਂ ਕਹੀਏ ਕਿ ਜਿਸ ਤਰੀਕੇ ਦੇ ਨਾਲ ਪ੍ਰਚਾਰ ਦੌਰਾ ਮਾਲਵੇ ਦੇ ਵਿੱਚ ਆਰੰਭਿਆ ਤੇ ਉਸ ਤੋਂ ਬਾਅਦ ਗੁਰੂ ਸਾਹਿਬ ਜਿਹੜੇ ਨੇ ਕੀਰਤਪੁਰ ਵੱਲ ਚਲੇ ਜਾਂਦੇ ਨੇ। ਤੇ ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਚੱਕ ਨਾਨਕੀ, ਜਿਹਨੂੰ ਆਪਾਂ ਸ੍ਰੀ ਅਨੰਦਪੁਰ ਸਾਹਿਬ ਦੇ ਨਾਮ ਨਾਲ ਵੀ ਜਾਣਦੇ ਹਾਂ, ਇਹ ਵੀ ਗੁਰੂ ਸਾਹਿਬ ਦੇ ਵੱਲੋਂ ਵਸਾਇਆ ਗਿਆ। ਇਹਨੂੰ ਵਸਾਉਣ ਦੀ ਬਿਧ ਕਿਵੇਂ ਬਣਦੀ ਹੈਗੀ ਆ?
ਸਭ ਤੋਂ ਪਹਿਲਾਂ ਜੀ ਅਕਾਲ ਚੈਨਲ ਦੇ ਸਮੂਹ ਦਰਸ਼ਕਾਂ ਨੂੰ ਅਦਬ ਸਹਿਤ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਰਦਾਰ ਦਲਜੀਤ ਸਿੰਘ ਜੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਧਮਤਾਨ ਤੋਂ ਕੀਰਤਪੁਰ ਪਹੁੰਚਦੇ ਆ ਨਾ ਜੀ,
ਜੀ ਜੀ।
ਤੇ ਉੱਥੇ ਉਹਨਾਂ ਨੇ ਸੋਚਿਆ ਤਾਂ ਹੋਇਆ ਕਿ ਕੀਰਤਪੁਰ ਦੇ ਨਾਲ ਇੱਕ ਹੋਰ ਨਗਰ ਵਸਾਉਣਾ,
ਹੂੰ ਹੂੰ।
ਕਿਉਂਕਿ ਹੁਣ ਜਿਹੜਾ ਬਾਈ ਸੌ ਘੋੜਸਵਾਰ ਦਾ ਅਸਤਬਲ ਆ ਉਹ ਵੀ ਸਾਰਾ ਕੀਰਤਪੁਰ ਆ, ਤੇ ਇਹ ਏਡੇ ਵੱਡੇ ਜਿਹੜੇ ਆਪਣਾ ਪ੍ਰਬੰਧ ਆ ਉਹਦੇ ਲਈ ਕੀਰਤਪੁਰ ਦੇ ਨਾਲ ਜ਼ਰੂਰੀ ਸੀ ਵੀ ਕੋਈ ਹੋਰ ਸ਼ਹਿਰ ਵਸਾਇਆ ਜਾਵੇ।
ਜੀ।
ਕਿਉਂ?
ਹੂੰ ਹੂੰ।
ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਜਿਹੜਾ ਚੱਕ ਨਾਨਕੀ ਦੀ ਆਪਾਂ ਹੁਣ ਗੱਲ ਕਰਨੀ ਹੈ, ਉਹਨਾਂ ਨੂੰ ਆਉਣ ਵਾਲੇ ਸਮੇਂ ਦਾ ਪਤਾ ਸੀਗਾ ਵੀ ਇਹ ਜਿਹੜਾ ਸ਼ਹਿਰ ਆ ਇਹ ਖਾਲਸੇ ਦੀ ਰਾਜਧਾਨੀ ਬਣਨਾ।
ਜੀ। ਹੂੰ ਹੂੰ ਹੂੰ।
ਔਰ ਵਿਧ ਕੀ ਬਣਦੀ ਹੈ ਕਿ ਜਦੋਂ ਇਹ ਕੀਰਤਪੁਰ ਸਾਹਿਬ ਗੁਰੂ ਸਾਹਿਬ ਜਾਂਦੇ ਆ ਤਾਂ ਉੱਥੇ ਰਾਜਾ ਤਾਰਾ ਚੰਦ, ਜਿਨ੍ਹਾਂ ਨੂੰ ਗਵਾਲੀਅਰ ਦੇ ਕਿਲ੍ਹੇ 'ਚੋਂ ਗੁਰੂ ਸਾਹਿਬ ਨੇ ਛਡਾਇਆ ਸੀ,
ਜੀ ਜੀ।
ਉਹਦਾ ਪੁੱਤਰ ਦੀਪ ਚੰਦ ਜਿਹੜਾ, ਉਹਦੀ ਮੌਤ ਹੋ ਜਾਂਦੀ ਹੈ।
ਹੂੰ ਹੂੰ
ਇਹ ਵੈਸੇ ਨਾ ਸਾਰੇ ਰਾਜਿਆਂ ਦੇ ਤਾਰਾ ਚੰਦ ਤੋਂ ਬਿਨਾਂ ਆਪਾਂ ਅੱਗੇ ਜ਼ਿਕਰ ਕਰਿਆ ਆ ਕਿ ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਵੀ ਕੀਰਤਪੁਰ ਗਏ ਨਾ ਜੀ, ਤੇ ਉਹਨਾਂ ਨੂੰ ਉਹਨਾਂ ਬਵੰਜਾ ਰਾਜਿਆਂ ਚੋਂ ਸੱਤ ਅੱਠ ਰਾਜੇ ਆ ਕੇ ਉਦੋਂ ਵੀ ਮਿਲੇ ਸੀ।
ਹੂੰ ਜੀ। ਹੂੰ ਹੂੰ ਬਿਲਕੁਲ ਬਿਲਕੁਲ।
ਇਹ ਆਪਾਂ ਵੈਸੇ ਜ਼ਿਕਰ ਅੱਗੇ ਕਰਿਆ ਹੈ। ਅੱਛਾ, ਇੱਥੇ ਕੀ ਹੁੰਦਾ ਕਿ ਉਹ ਜਦੋਂ ਦੀਪ ਚੰਦ ਦੇ ਘਰ ਵਾਲੀ ਨੂੰ ਪਤਾ ਲੱਗਦਾ ਕਿ ਗੁਰੂ ਤੇਗ ਬਹਾਦਰ ਸਾਹਿਬ ਜਿਹੜੇ ਕੀਰਤਪੁਰ ਆਏ ਆ, ਉਹਨਾਂ ਨੇ ਚੇਚਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਬੇਨਤੀ ਕੀਤੀ ਵੀ ਤੁਸੀਂ ਜਿਹੜੀਆਂ ਉਹਦੀਆਂ ਅੰਤਿਮ ਰਸਮਾਂ ਜਾਂ ਉਹਨੂੰ ਦੁਸਹਿਰੇ ਦੀ ਰਸਮ ਕਹਿੰਦੇ, ਉੱਥੇ ਜ਼ਰੂਰ ਪਹੁੰਚੋ।
ਹੂੰ ਹੂੰ ਹੂੰ
ਗੁਰੂ ਤੇਗ ਬਹਾਦਰ ਸਾਹਿਬ ਉਹਦੀ ਰਾਣੀ ਚੰਪਾ ਦੇ ਕਹਿਣ 'ਤੇ ਉੱਥੇ ਗਏ, ਉਹ ਸਾਰੀਆਂ ਰਸਮਾਂ ਜਿਹੜੀਆਂ ਅੰਤਿਮ ਸੰਸਕਾਰ ਦੀਆਂ ਹੋ ਜਾਂਦੀਆਂ।
ਜੀ। ਹੂੰ
ਉੱਥੇ ਗੁਰੂ ਸਾਹਿਬ ਕਹਿੰਦੇ ਆ ਵੀ ਅਸੀਂ ਇਹ ਜਿਹੜਾ ਇਲਾਕਾ ਉਹਨਾਂ ਦੇਖਿਆ ਵੀ ਅਸੀਂ ਇਹੋ ਜਿਹੇ ਥਾਂ 'ਤੇ ਸ਼ਹਿਰ ਵਸਾਉਣਾ ਚਾਹੁੰਦੇ ਜਿਹੜਾ ਅਜਿੱਤ ਵੀ ਹੋਵੇ ਅਤੇ ਜਿਹਦੇ 'ਚ ਕਈ ਬੰਨਾਂ ਦਾ ਸਾਨੂੰ ਧਿਆਨ ਰੱਖਣਾ ਪੈਣਾ ਉਹਦੀ ਉਸਾਰੀ ਲਈ।
ਹੂੰ ਜੀ।
ਉਹ ਜਿਹੜਾ ਉੱਥੇ ਥੇ ਹੈ ਇੱਕ ਮਾਖੋਵਾਲ ਦਾ ਕਹਿਲੂਰਾ ਰਿਆਸਤ ਦੇ ਵਿੱਚ, ਉਹ ਰਾਣੀ ਚੰਬਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਬੇਨਤੀ ਕਰਦੀ ਵੀ ਤੁਸੀਂ ਆਹ ਜਿਹੜਾ ਥੇ ਹੈ ਇਹ ਲੈ ਲਓ, ਇਹ ਸਾਡੀ ਰਿਆਸਤ 'ਚ ਹੈ ਅਤੇ ਤੁਸੀਂ ਇੱਥੇ ਆਪਣਾ ਜਿਹੜਾ ਨਗਰ ਵਸਾ ਲਓ।
ਹੂੰ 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 ਜੀ।
ਪਰ ਇਤਿਹਾਸ ਕਹਿੰਦਾ ਕਿ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਵੀ ਅਸੀਂ ਜਗ੍ਹਾ ਇੱਦਾਂ ਨਹੀਂ ਲੈਣੀ ਹੈ, ਅਸੀਂ ਕੀਮਤ ਦੇ ਕੇ ਖਰੀਦਾਂਗੇ।
ਹੂੰ ਹੂੰ ਹੂੰ
ਉਹ ਜਿਹੜਾ ਮਾਖੋਵਾਲ ਦਾ ਸਥਾਨ ਸੀਗਾ, ਉਹ ਇਤਿਹਾਸ ਕਹਿੰਦਾ ਕਿ ਉਸ ਵੇਲੇ ਗੁਰੂ ਸਾਹਿਬ ਨੇ ਪੰਜ ਸੌ ਰੁਪਈਆ ਦੇ ਕੇ ਬਕਾਇਦਾ ਉਹਦੀ ਰਜਿਸਟਰੀ ਕਰਾਈ, ਆਪਣੇ ਨਾਂ ਕਰਾਇਆ ਅਤੇ ਉਹਦਾ ਮੁੱਲ ਜਿਹੜਾ ਉਹ ਉਤਾਰਿਆ ਗਿਆ।
ਜੀ ਜੀ। ਹੂੰ ਹੂੰ ਜੀ। ਜੀ।
ਹੁਣ ਉਦੋਂ ਬਾਅਦ ਸਰਦਾਰ ਜਗਜੀਤ ਸਿੰਘ ਜੀ, ਹੁਣ ਜਦੋਂ ਉਹਦਾ ਨਾਂ ਰੱਖਿਆ ਗਿਆ, ਉੱਥੇ ਮੋੜੀ ਗੱਡੀ ਗਈ ਜਿਹੜੀ, ਅਤੇ ਉਹਦਾ ਨਾਂ ਰੱਖਿਆ ਗਿਆ ਚੱਕ ਨਾਨਕੀ।
ਹਾਂਜੀ। ਹੂੰ ਹੂੰ
ਹੁਣ ਜਿਹੜਾ ਨਗਰ ਵਸਾਉਣਾ, ਇਹ ਕੋਈ ਆਮ ਪਿੰਡ ਵਸਾਉਣ ਵਾਲੀ ਗੱਲ ਨਹੀਂ ਸੀ।
ਜੀ ਜੀ।
ਇਹ ਇਤਿਹਾਸ ਕਹਿੰਦਾ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਜਿਹੜਾ ਮਗਰੋਂ ਅਨੰਦਪੁਰ ਬਣਿਆ, ਇਹਦਾ ਸਾਰਾ ਨਕਸ਼ਾ ਗੁਰੂ ਤੇਗ ਬਹਾਦਰ ਸਾਹਿਬ ਨੇ ਆਪ ਤਿਆਰ ਕੀਤਾ।
ਹੂੰ ਹੂੰ
ਆਪ ਤਿਆਰ ਕਰਕੇ ਤੇ ਇਹਨੇ ਰਾਖ ਗੁਰੂ ਸਾਹਿਬ ਨੇ ਉਹਨਾਂ ਲਈ, ਖਾਸ ਕਰ ਕੀਰਤਨੀਆਂ ਲਈ, ਜਿਹੜੇ ਮਕਾਨਾਂ ਲਈ ਥਾਂ ਜਿਹੜੀ ਉਹ ਰਾਖਵੀਂ ਰੱਖੀ, ਅਤੇ ਉਹਦੇ 'ਚ ਕਾਫੀ ਕੀਰਤਨੀ ਨਾਮ ਵੀ ਆਉਂਦੇ ਆ ਜਿਹੜੇ ਗੁਰੂ ਸਾਹਿਬ ਨੇ ਸਪੈਸ਼ਲੀ ਉਹਨਾਂ ਨੂੰ ਕਿਹਾ ਕਿ ਇਹਨਾਂ ਨੂੰ ਪਹਿਲਾਂ ਕੀਰਤਨੀਆਂ ਨੂੰ ਇੱਥੇ ਵਸਾਉਣਾ।
ਜੀ। ਹੂੰ ਹੂੰ ਜੀ।
ਉਹਨਾਂ ਨੇ ਉਹ ਸਾਰੀ ਜਿਹੜੀ ਕੀਰਤਨ ਦੀ guru nanak ਸਾਹਿਬ ਦੀ ਪਰੰਪਰਾ ਤੁਰੀ ਆਉਂਦੀ, ਉਹਦਾ ਸਭ ਤੋਂ ਪਹਿਲਾਂ ਧਿਆਨ ਦਿੱਤਾ।
ਹੂੰ ਹੂੰ
ਉਹ ਕੁਛ ਮਸ਼ਹੂਰ ਰਾਗੀ ਵੀ ਆਉਂਦੇ, ਉਹਨਾਂ ਦੇ ਨਾਂ ਆਪਣੇ ਕੋਲ, ਪਰ ਉਹ ਗੱਲ ਹਾਲੇ ਲੰਮੀ ਹੋ ਜਾਣੀ, ਆਪਾਂ ਇੱਥੇ ਕੁ ਰੱਖਦੇ ਹਾਂ। ਇਹ ਜਦੋਂ ਗੁਰੂ ਸਾਹਿਬ ਫੇਰ ਥਾਂ ਰਾਖਵਾਂ ਰੱਖ ਰਹੇ ਆ, ਸਭ ਤੋਂ ਪਹਿਲ ਦਿੱਤੀ ਉਹਨਾਂ ਨੇ ਕੀਰਤਨੀਆਂ ਦੇ ਜਿਹੜੇ ਪਰਿਵਾਰ ਆ ਵੀ ਉਹਨਾਂ ਨੂੰ ਵਸਾਉਣਾ।
ਜੀ ਜੀ। ਹੂੰ ਹੂੰ
ਉਦੋਂ ਬਾਅਦ ਜਗਜੀਤ ਸਿੰਘ ਜੀ ਫਿਰ ਜਿੱਦਾਂ ਜਿੱਦਾਂ ਸਿੱਖਾਂ ਨੂੰ ਪਤਾ ਲੱਗਦਾ ਜਾਂਦਾ ਵੀ ਇੱਥੇ ਗੁਰੂ ਸਾਹਿਬ ਨਗਰ ਵਸਾਉਣ ਲੱਗੇ ਆ, ਉਹ ਵੀ ਫਿਰ ਸਾਰੀਆਂ ਤਰ੍ਹਾਂ ਦੇ ਖਾਸ ਕਰਕੇ ਵਪਾਰੀ ਲੋਕ,
ਹੂੰ ਹੂੰ ਜੀ ਜੀ।
ਉਹਨਾਂ ਨੇ ਵੀ ਆ ਕੇ ਆਪਣੇ ਇੱਥੇ ਜਿਹੜੇ ਮਕਾਨ ਆ ਉਹ ਉਸਾਰਨੇ ਸ਼ੁਰੂ ਕਰ ਦਿੱਤੇ।
ਹੂੰ ਹੂੰ
ਹੁਣ ਗੁਰੂ ਸਾਹਿਬ ਨੂੰ ਉਹ ਵਪਾਰੀ ਤਬਕਾ ਜਿਹੜਾ ਸੀ, ਉਹਨਾਂ ਨੇ ਕਿਹਾ ਵੀ ਇਸ ਇਲਾਕੇ 'ਚ ਮੰਡੀ ਬਿਲਕੁਲ ਹੈ ਨਹੀਂ।
ਜੀ।
ਉਹ ਗੁਰੂ ਤੇਗ ਬਹਾਦਰ ਸਾਹਿਬ ਨੇ ਉੱਥੇ ਮੰਡੀ ਦੀ ਵਿਵਸਥਾ ਵੀ ਕੀਤੀ ਔਰ ਇਤਿਹਾਸ ਕਹਿੰਦਾ ਵੀ ਕੁਛ ਵਪਾਰੀਆਂ ਨੂੰ ਗੁਰੂ ਸਾਹਿਬ ਨੇ ਮਾਇਆ ਵੀ ਕੋਲੋਂ ਦਿੱਤੀ।
ਹੂੰ
ਇਹ ਬਿਲਕੁਲ ਉਸੇ ਤਰਜ਼ 'ਤੇ ਸ਼ਹਿਰ ਵਸਾਇਆ ਜਾ ਰਿਹਾ ਸੀ ਜਿਸ ਤਰਜ਼ 'ਤੇ ਅੰਮ੍ਰਿਤਸਰ ਸ਼ਹਿਰ ਵਸਾਇਆ ਗਿਆ,
ਜੀ ਜੀ।
ਬਿਲਕੁਲ ਉਸੇ ਤਰਜ਼ 'ਤੇ, ਕਿਉਂਕਿ ਨਕਸ਼ਾ ਗੁਰੂ ਤੇਗ ਬਹਾਦਰ ਸਾਹਿਬ ਆਪ ਬਣਾਉਂਦੇ ਆ।
ਹੂੰ ਹੂੰ ਜੀ।
ਉਸ ਢੰਗ ਦੇ ਨਾਲ ਮੰਡੀ ਦੀ ਵਿਵਸਥਾ ਤੇ ਪਹਿਲਾਂ ਹੋ ਗਈ ਦਰਬਾਰ ਵਾਲੀ, ਉਹ ਵੀ ਉਹਨਾਂ ਨੇ ਕਰ ਲਈ।
ਹੂੰ
ਇਹ ਫਿਰ ਸਰਦਾਰ ਜਗਜੀਤ ਸਿੰਘ ਜੀ ਜਦੋਂ ਇੱਥੇ ਸ਼ਹਿਰ ਵਸਣਾ ਸ਼ੁਰੂ ਹੋ ਗਿਆ ਤੇ ਇਹਦੇ ਤੇ ਇਤਿਹਾਸ ਕਹਿੰਦਾ ਵੀ ਪਟਨੇ ਤੋਂ ਵੀ ਕੁਝ ਜਿਹੜੇ ਨਾਮਵਰ ਸੇਵਾ ਜਿਹੜੇ ਗੁਰੂ ਸਾਹਿਬ ਦੇ ਸਿੱਖ ਆ, ਉਹਨਾਂ ਨੂੰ ਮਿਲਣ ਆਏ।
ਜੀ।
ਕਿਉਂ?
ਹੂੰ ਹੂੰ
ਕਿਉਂਕਿ ਉਸ ਵੇਲੇ ਗੁਰੂ ਸਾਹਿਬ ਦਾ ਪਰਿਵਾਰ ਜਿਹੜਾ ਉਹ ਹਾਲੇ ਪਟਨੇ ਹੀ ਸੀ।
ਜੀ ਜੀ।
ਉੱਥੋਂ ਵੀ ਕੁਝ ਮੁਖੀ ਸਿੰਘ ਜਿਹੜੇ ਆ ਉਹ ਆਏ।
ਉਹ ਮਿਲਣਾ ਹੈ ਜੀ।
ਮੁੱਕਦੀ ਗੱਲ ਇਹ ਆ ਵੀ ਇਹ ਚੱਕ ਨਾਨਕੀ ਮਾਖੋਵਾਲ ਦੇ ਥੇ ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਇਹ ਜਿਹੜਾ ਨਗਰ ਵਸਾਉਣਾ ਸ਼ੁਰੂ ਕੀਤਾ, ਕਿਉਂਕਿ ਇੱਕ ਦਿਨ 'ਚ ਤਾਂ ਵਸਣਾ ਨਹੀਂ ਸੀ।
ਹੂੰ ਬਿਲਕੁਲ।
ਪਰ ਇਹਦੇ ਤੇ ਕਾਫੀ ਜਦੋਂ ਮਕਾਨ ਜਿਹੜੇ ਆ ਉਹਨਾਂ ਦੀ ਉਸਾਰੀ ਹੋ ਗਈ ਤੇ ਹੌਲੀ ਹੌਲੀ ਜਿਹੜੀ ਵਸੋਂ ਹੋਣੀ ਸ਼ੁਰੂ ਹੋ ਗਈ ਤੇ ਉੱਥੇ ਦੀਵਾਨ ਦਾ ਇੰਤਜ਼ਾਮ ਹੋ ਗਿਆ ਤੇ ਨਾਲ ਜਿਹੜਾ ਫਿਰ ਗੁਰੂ ਤੇਗ ਬਹਾਦਰ ਸਾਹਿਬ ਨੇ ਉੱਥੇ ਜਿਹੜੇ ਮੁਖੀ ਸਿੱਖ ਸੀਗੇ ਉਹਨਾਂ 'ਚ ਇੱਕ ਦਰਗਾਹ ਮੱਲ ਦਾ ਨਾਂ ਆਉਂਦਾ, ਇੱਕ ਬਾਬਾ ਗੁਰਦਿੱਤਾ ਜੀ ਦੀ ਵੰਸ਼ 'ਚੋਂ ਭਾਈ ਝੰਡੇ ਦਾ ਨਾਂ ਆਉਂਦਾ, ਕੁਛ ਹੋਰ ਐਸੇ ਨਾਂ ਆਉਂਦੇ ਆ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਫਿਰ ਇਹ ਜਿਹੜੀ ਗਾਹਾਂ ਉਹਨਾਂ ਨੂੰ ਜ਼ਿੰਮੇਵਾਰੀ ਜਿਹੜੀ ਸੌਂਪੀ ਵੀ ਇਹ ਸਾਰੀ ਜਿਹੜੀ ਆ ਇਹ ਇੱਦਾਂ ਹੀ ਚੱਲਣੀ ਚਾਹੀਦੀ ਹੈ ਤੇ ਇਸ ਨਕਸ਼ੇ ਨਾਲ ਚੱਲਣੀ ਚਾਹੀਦੀ ਹੈ।
ਹੂੰ ਜੀ। ਹੂੰ ਹੂੰ ਜੀ। ਹੂੰ ਹੂੰ ਹੂੰ
ਤੇ ਦੂਸਰੀ ਗੱਲ ਇਹ ਆ ਵੀ ਭਾਈ ਮੱਖਣ ਸ਼ਾਹ ਵੀ ਇੱਥੇ ਤੱਕ ਗੁਰੂ ਸਾਹਿਬ ਦੇ ਨਾਲ ਹੀ ਰਿਹਾ।
ਹੂੰ ਚੱਕ ਨਾਨਕੀ ਦੇ ਵਿੱਚ ਜੀ।
ਚੱਕ ਨਾਨਕੀ ਦੀ ਜਦੋਂ ਉਸਾਰੀ ਹੋਣ ਲੱਗੀ ਹੈ, ਇਹ ਫਿਰ ਭਾਈ ਮੱਖਣ ਸ਼ਾਹ ਜਦੋਂ ਉਸਾਰੀ ਸ਼ੁਰੂ ਹੋਈ ਫੇਰ ਨਾ ਗੁਰੂ ਤੇਗ ਬਹਾਦਰ ਸਾਹਿਬ ਕੋ ਆਗਿਆ ਮੰਗੀ ਵੀ ਮੈਨੂੰ ਹੁਣ ਜਾ ਲੈਣ ਦਿਓ।
ਹੂੰ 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 ਜੀ।
ਤੇ ਉਹ ਭਾਈ ਮੱਖਣ ਸ਼ਾਹ ਜਿਹੜੇ ਆ ਉਹ ਵੀ ਜਦੋਂ ਚੱਕ ਨਾਨਕੀ ਦੀ ਉਸਾਰੀ ਹੋ ਗਈ ਜਾਂ ਹੋ ਰਹੀ ਸੀ ਉਦੋਂ ਗੁਰੂ ਸਾਹਿਬ ਕੋਲ ਛੁੱਟੀ ਲੈ ਕੇ ਜਿਹੜੇ ਆ ਉਹ ਗਏ।
ਹੂੰ ਜੀ ਜੀ। ਹੂੰ
ਦੂਸਰਾ ਗੁਰੂ ਸਾਹਿਬ ਨੇ ਇਕੱਲਾ ਨਗਰ ਹੀ ਨਹੀਂ ਲਾਗੇ, ਉੱਥੇ ਸਭ ਤੋਂ ਜਿਹੜੀ ਕਿੱਲਤ ਸੀਗੀ ਉਹ ਪਾਣੀ ਦੀ ਹੈ, ਕਿਉਂਕਿ ਪਹਾੜੀ ਇਲਾਕਾ ਤੇ ਪਹਾੜੀ ਇਲਾਕੇ ਦੇ ਵਿੱਚ ਖੂਹ ਲਾਉਣਾ ਸਭ ਤੋਂ ਔਖਾ ਹੁੰਦਾ।
ਹੂੰ ਜੀ। ਹੂੰ ਹੂੰ
ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਜਿੰਨੇ ਵੀ ਮੁਖੀ ਸਿੱਖ ਸੀ ਜਿਨ੍ਹਾਂ ਦੀ ਡਿਊਟੀ ਲਾਈ, ਉਹਨਾਂ ਨੂੰ ਉਚੇਚਾ ਹੁਕਮ ਕੀਤਾ ਵੀ ਜਿੱਥੇ ਜਿੱਥੇ ਲੋੜ ਹੈ ਉੱਥੇ ਖੂਹ ਜ਼ਰੂਰ ਲਵਾਓ, ਔਰ ਲਵਾਏ ਵੀ ਗਏ।
ਹੂੰ ਹੂੰ ਠੀਕ ਹੈ। ਹੂੰ ਹੂੰ ਹੂੰ
ਸੋ ਇਸ ਕਰਕੇ ਚੱਕ ਨਾਨਕੀ ਦੀ ਸਾਰੀ ਦੀ ਜਿਹੜੀ ਸਾਰੀ ਪਲੈਨਿੰਗ ਸੀ ਉਹ ਗੁਰੂ ਤੇਗ ਬਹਾਦਰ ਸਾਹਿਬ ਨੇ ਬਹੁਤ ਲੰਮੀ ਜਿਹੜੀ ਸੋਚ ਕੇ ਰੱਖੀ। ਕਾਰਨ ਕੀ ਕਿ ਗੁਰੂ ਸਾਹਿਬ ਨੂੰ ਪਤਾ ਸੀ ਵੀ ਇੱਕ ਦਿਨ ਇਹ ਖਾਲਸੇ ਦੀ ਵਾਸੀ ਸ਼ਹਿਰ ਬਣਨਾ ਔਰ ਖਾਲਸੇ ਦੀ ਰਾਜਧਾਨੀ ਬਣਨਾ।
ਜੀ। ਬਿਲਕੁਲ।
ਇਸ ਕਰਕੇ ਜਿਹੜੀ ਉਹਨਾਂ ਨੇ ਜਿਹੜੇ ਚੱਕ ਨਾਨਕੀ ਦੀ ਉਸਾਰੀ ਸ਼ੁਰੂ ਕਰ ਲਈ, ਮਕਾਨ ਬਣ ਗਏ, ਦੀਵਾਨ ਲਾਉਣ ਲਈ ਕੀਰਤਨੀ ਸਿੰਘ ਜਿਹੜੇ ਉਹ ਆ ਗਏ।
ਹੂੰ
ਹੋਰ ਜਿੱਦਾਂ ਜਿੱਦਾਂ ਜਿਹੜੇ ਆਪਣੇ ਸੀਗੇ ਵਪਾਰੀ ਜਾਂ ਸਾਰੀਆਂ ਸ਼੍ਰੇਣੀਆਂ ਦੇ ਲੋਕ, ਉਹਨਾਂ ਨੇ ਉੱਥੇ ਆ ਕੇ ਮਕਾਨ ਆਪਣੇ ਜਿਹੜੇ ਉਹ ਪਾਉਣੇ ਸ਼ੁਰੂ ਕਰ ਦਿੱਤੇ।
ਹੂੰ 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 ਜੀ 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 ਬਿਲਕੁਲ ਜੀ। ਜੇ ਆਪਾਂ ਗੱਲ ਜਦੋਂ ਆਪਾਂ ਕਰਦੇ ਹਾਂ ਸਟੇਟ ਵਿਦਇਨ ਦਾ ਸਟੇਟ, ਅੰਗਰੇਜ਼ਾਂ ਵੱਲੋਂ ਵੀ ਇਹ ਗੱਲ ਲਿਖੀ ਗਈ ਕਿ ਰਾਜ ਦੇ ਅੰਦਰ ਇੱਕ ਰਾਜ, ਤੇ ਜਿਹੜੇ ਗੁਰੂ ਸਾਹਿਬਾਨ ਵੱਲੋਂ ਜਿਹੜੇ ਨਗਰ ਵਸਾਏ ਜਾਂਦੇ ਸੀ ਤੇ ਜਥੇਦਾਰ ਜੀ ਉੱਥੇ ਫਿਰ ਜਿਹੜਾ ਮਾਹੌਲ ਹੈਗਾ ਉਹ ਖਾਲਸਾ ਹੀ ਹਮੇਸ਼ਾ ਰਹਿੰਦਾ ਸੀ, ਮਰਿਆਦਾ ਹੋ ਗਈ ਜਾਂ ਲੋਕ ਹੋ ਗਏ ਜਾਂ ਮੇਲ ਮਿਲਾਪ ਹੋ ਗਿਆ, ਉਸੇ ਤਰੀਕੇ ਦਾ ਹੀ ਰਹਿੰਦਾ ਸੀ, ਥੋੜ੍ਹਾ ਜਿਹਾ ਵੀ ਨਿਖਾਰਦੀ ਹੈ।
ਦੇਖੋ ਸਰਦਾਰ ਜਗਜੀਤ ਸਿੰਘ ਜੀ, ਕੁਦਰਤੀ ਉਹ ਰਹਿੰਦਾ ਸੀ
ਹੂੰ ਹੂੰ
ਜਿਹੜਾ ਮਾਹੌਲ ਗੁਰੂ ਸਾਹਿਬ ਦਾ ਖਾਲਸਾਈ ਤੇ ਚਲੋ ਹੋਇਆ, ਪਰ ਇਹ ਜਿੱਦਾਂ ਆਪਾਂ ਅੱਗੇ ਜ਼ਿਕਰ ਕਰਿਆ ਆ ਕਿ ਨਾਨਕ ਪੰਥੀਏ ਜਿਹੜੇ ਆ ਉਹ ਹਥਿਆਰ ਬੰਦ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਰਹਿੰਦੇ ਸੀ।
ਜੀ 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 ਜੀ
ਦੂਸਰੀ ਗੱਲ, ਜਿਹੜਾ ਬਾਈ ਸੌ ਘੋੜਸਵਾਰ ਆ ਉਹ ਹੁਣ ਕੀਰਤਪੁਰ ਗੁਰੂ ਤੇਗ ਬਹਾਦਰ ਦੇ ਸਮੇਂ ਵੀ ਤਾਂ ਉੱਥੇ ਹੈ ਨਾ ਜੀ।
ਜੀ ਜੀ ਬਿਲਕੁਲ ਬਿਲਕੁਲ।
ਗੱਲ ਤੁਹਾਡੀ ਸਮਝ ਆਈ ਨਾ? ਤੇ ਦੂਸਰੀ ਇਹ ਹੈ ਵੀ ਕੀਰਤਨੀ ਜਿਹੜੇ ਸਪੈਸ਼ਲੀ ਸੱਦਣੇ, ਉਹ ਸੀਗਾ ਵੀ ਇੱਥੇ ਬਕਾਇਦਾ ਜਿਹੜਾ ਦੀਵਾਨ ਵੀ ਲੱਗਣ ਤੇ ਨਾਲ ਉਹਨਾਂ ਨੇ ਉਸ ਵੇਲੇ ਢਾਡੀ ਵੀ ਸੱਦੇ।
ਹੂੰ ਜੀ। ਹੂੰ
ਦੀਵਾਨ ਜਿਹੜਾ ਉਹ ਛੇਵੇਂ ਪਾਤਸ਼ਾਹ ਵਾਲੀ ਤਰਜ਼ 'ਤੇ ਹੀ ਲੱਗਦਾ ਰਿਹਾ।
ਜੀ ਜੀ
ਗੱਲ ਤੁਹਾਡੀ ਜਿਹੜੀ ਆਪ ਜੀ ਦਾ ਸਵਾਲ ਆ, ਬਿਲਕੁਲ ਜਿਹੜਾ ਛੇਵੇਂ ਪਾਤਸ਼ਾਹ ਨੇ ਮਰਿਆਦਾ ਸ਼ੁਰੂ ਕੀਤੀ ਸੀ ਵੀ ਕੀਰਤਨ ਵੀ ਹੋਣਾ ਤੇ ਕੀਰਤਨ ਤੋਂ ਬਾਅਦ ਜਿਹੜੇ ਇਹ ਢਾਡੀ ਸਿੰਘਾਂ ਨੇ ਇਤਿਹਾਸ ਵੀ ਸੁਣਾਉਣਾ, ਗੁਰੂ ਤੇਗ ਬਹਾਦਰ ਸਾਹਿਬ ਨੇ ਜਿਹੜੀ ਦੀਵਾਨ ਦੀ ਮਰਿਆਦਾ ਸੀ ਉਹ ਬਿਲਕੁਲ ਉਹੀ ਰੱਖੀ ਜਿਹੜੀ ਛੇਵੇਂ ਪਾਤਸ਼ਾਹ ਤੋਂ ਚੱਲੀ ਆਉਂਦੀ।
ਹੂੰ ਜੀ ਹੂੰ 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 ਮਤਲਬ ਉਹੀ ਸੰਤ ਤੇ ਸਿਪਾਹੀ ਦਾ ਜਿਹੜਾ ਸੁਮੇਲ ਹੈਗਾ ਇਸੇ ਤਰੀਕੇ ਦੇ ਨਾਲ ਜਿਹੜਾ ਜਾਰੀ ਰਿਹਾ। ਤੇ ਜਥੇਦਾਰ ਜੀ ਅੱਗੇ ਇਤਿਹਾਸਕ ਲੜੀ ਨੂੰ ਲੈ ਕੇ ਚੱਲਦੇ ਹੈਗੇ, ਗੁਰੂ ਸਾਹਿਬ ਵੱਲੋਂ ਪੂਰਬ ਦੇ ਦੌਰੇ ਦੁਬਾਰਾ ਜਿਹੜੇ ਆਪਾਂ ਨੂੰ ਪਤਾ ਹੈ ਕਿ ਕੀਤੇ ਜਾਂਦੇ ਨੇ। ਜਦੋਂ ਪੂਰਬ ਦੇ ਦੌਰੇ ਤੇ ਜਾਂਦੇ ਨੇ ਇੱਥੋਂ ਚੱਕ ਨਾਨਕੀ ਤੋਂ, ਤੇ ਪਹਿਲਾ ਪੜਾਅ ਕਿੱਥੇ ਕਰਦੇ ਨੇ ਔਰ ਉੱਥੇ ਕਿਹੜੀਆਂ-ਕਿਹੜੀਆਂ ਜਿਹੜੀਆਂ ਖਾਸ ਘਟਨਾਵਾਂ ਜਿਹੜੀਆਂ ਵਾਪਰਦੀਆਂ ਨੇ?
ਇਹ ਸਰਦਾਰ ਜਗਜੀਤ ਸਿੰਘ ਜੀ ਇੱਦਾਂ ਕਿ ਜਦੋਂ ਇਹਨਾਂ ਨੇ ਉਸਾਰੀ ਦੀ ਜ਼ਿੰਮੇਵਾਰੀ ਮੁਖੀ ਸਿੱਖਾਂ ਨੂੰ ਦੇ ਦਿੱਤੀ, ਉੱਥੇ ਸਾਰਾ ਪ੍ਰਬੰਧ ਜਿਹੜਾ ਦੀਵਾਨ ਲਾਉਣ ਦਾ ਹੋ ਗਿਆ। ਇਹਨਾਂ ਨੇ ਫਿਰ ਮੁੜ ਕੇ ਹੁਣ ਪੂਰਬ ਜਾਣਾ ਕੁਦਰਤੀ ਜ਼ਰੂਰੀ ਸੀ ਕਿਉਂਕਿ ਪਰਿਵਾਰ ਹਾਲੇ ਸਾਰਾ ਪਟਨੇ ਸੀਗਾ।
ਜੀ।
ਪਰ ਗੁਰੂ ਸਾਹਿਬ ਨੇ ਕਿਹਾ, ਇਹ ਜਿਹੜਾ ਸਾਨੂੰ ਗੁਰੂ ਕੀਆਂ ਸਾਖੀਆਂ 'ਚੋਂ ਹਵਾਲਾ ਮਿਲਦਾ, ਉਹਨਾਂ ਨੇ ਕਿਹਾ ਕਿ ਅਸੀਂ ਪੂਰਬ ਦੇ ਦੌਰੇ ਜਾਣ ਤੋਂ ਪਹਿਲਾਂ ਇੱਕ ਵਾਰੀ ਧਮਤਾਨ ਜ਼ਰੂਰ ਜਾਣਾ,
ਹੂੰ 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 ਜੀ।
ਉੱਥੇ ਜਾਣ ਤੋਂ ਪਹਿਲਾਂ।
ਹੂੰ ਹੂੰ ਹੂੰ
ਔਰ ਧਮਤਾਨ ਦੇ ਨਾਲ ਹੀ ਇੱਕ ਸੈਫ ਖਾਨ ਜਿਹੜਾ ਇਹ ਔਰੰਗਜ਼ੇਬ ਦਾ ਰਿਸ਼ਤੇਦਾਰ ਵੀ ਸੀ, ਕਿਸੇ ਨੇ ਸਾਂਢੂ ਲਿਖਿਆ, ਕਿਸੇ ਨੇ ਰਿਸ਼ਤੇਦਾਰ ਲਿਖਿਆ, ਉਹ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਰਧਾਲੂ ਬਣ ਚੁੱਕਾ ਸੀ, ਉਹਦੇ ਨਾਂ 'ਤੇ ਜਿਹੜਾ ਸ਼ਹਿਰ ਵਸਿਆ ਸੀਗਾ ਸੈਫਾਬਾਦ।
ਜੀ ਜੀ। ਹੂੰ ਹੂੰ ਹੂੰ
ਇਹ ਬਾਅਦ 'ਚ ਵੈਸੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਦੀ ਯਾਦ 'ਚ ਜਿੱਥੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਉਹਦੇ ਲਾਗੇ, ਉਹਦਾ ਸੈਫਾਬਾਦ ਦਾ ਨਾਮ ਬਦਲ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ 'ਤੇ ਰੱਖ ਦਿੱਤਾ ਗਿਆ ਬਹਾਦਰਗੜ੍ਹ।
ਜੀ ਜੀ। ਹੂੰ ਓਕੇ।
ਇੱਥੇ ਗੁਰੂ ਸਾਹਿਬ ਜਦੋਂ ਧਮਤਾਨ ਦੁਬਾਰਾ ਆਉਂਦੇ ਆ,
ਹੂੰ ਹੂੰ ਫਿਰ ਇੱਕ ਵਾਰੀ ਆਉਂਦੇ।
ਫੇਰ ਇੱਕ ਵਾਰੀ ਆਉਂਦੇ ਆ, ਉਹਨਾਂ ਦੇ ਆਉਣ ਦਾ ਕੋਈ ਮਕਸਦ ਸੀਗਾ।
ਜੀ ਜੀ। ਹੂੰ ਹੂੰ ਹੂੰ
ਇਹ ਇੱਕ ਤੇ ਇਤਿਹਾਸ ਕਹਿੰਦਾ ਕਿ ਗੁਰੂ ਸਾਹਿਬ ਨੂੰ ਧਮਤਾਨ ਦੇ ਲੋਕਾਂ ਨੇ ਉਚੇਚਾ ਬੇਨਤੀ ਕੀਤੀ, ਕਿਉਂਕਿ ਉਹ ਕੇਂਦਰ ਬਣ ਚੁੱਕਾ ਸੀ।
ਹੂੰ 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 ਪ੍ਰਚਾਰ ਦਾ ਇੱਕ ਚੰਗਾ।
ਇਹ ਪ੍ਰਚਾਰ ਦਾ ਐਡਾ ਵੱਡਾ ਕੇਂਦਰ ਬਣ ਗਿਆ ਵੀ ਬਹੁਤ ਸਾਰੇ ਜਿਹੜੇ ਲੋਕ ਆ ਉਹ ਜਿਹੜੇ ਸਿੱਖ ਧਰਮ 'ਚ ਆਉਣਾ ਸ਼ੁਰੂ ਹੋ ਗਏ।
ਹੂੰ ਹੂੰ
ਔਰ ਉਹਦੇ ਨਾਲ ਨਾਲ ਵੈਸੇ ਗੁਰੂ ਤੁਹਾਡਾ ਭਲਾ ਕਰੇ, ਭੰਡਾਰੀ ਨੇ ਇਹ ਵੀ ਲਿਖਿਆ ਵੀ ਉਸ ਵੇਲੇ ਬਹੁਤ ਸਾਰੇ ਜਿਹੜੇ ਬਾਗੀ ਸੀਗੇ ਨਾ ਜੀ,
ਹੂੰ ਹੂੰ
ਕਰਮਚਾਰੀ ਔਰੰਗਜ਼ੇਬ ਤੋਂ, ਉਹ ਵੀ ਹੌਲੀ ਹੌਲੀ ਜਿਹੜੇ ਆ ਉਹ ਗੁਰੂ ਤੇਗ ਬਹਾਦਰ ਸਾਹਿਬ ਦੀ ਉਹਨਾਂ ਨੇ ਸ਼ਰਨ ਲੈਣੀ ਸ਼ੁਰੂ ਕਰ ਲਈ,
ਜੀ। ਹੂੰ ਹੂੰ ਹੂੰ
ਕਿਉਂਕਿ ਬਗਾਵਤ ਉੱਠੀ ਹੈ ਨਾ ਜੀ, ਗੱਲ ਤੁਹਾਡੀ ਸਮਝ ਆਉਂਦੀ ਹੈ ਨਾ।
ਹੂੰ ਜੀ ਜੀ।
ਉਹ ਵੀ ਹੌਲੀ ਹੌਲੀ ਜਿਹੜੇ ਆ ਉਹ ਗੁਰੂ ਸਾਹਿਬ ਦੇ ਨਾਲ ਬਹੁਤ ਸਾਰੇ ਕਰਮਚਾਰੀ ਜਾਂ ਹੋਰ ਜਿਹੜੇ ਸੀ, ਉਹਨਾਂ ਨੇ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਓਟ ਲੈਣ ਲਈ ਇੱਥੇ ਧਮਤਾਨ ਆਉਣ ਲੱਗ ਪਏ।
ਜੀ।
ਅਤੇ ਦੂਜਾ ਆਪਾਂ ਪਿਛਲੇ ਹਫ਼ਤੇ ਜ਼ਿਕਰ ਕਰਿਆ ਆ ਕਿ ਧਮਤਾਨ ਕੇਂਦਰ ਦੀ ਏਡੀ ਜ਼ਿਆਦਾ ਜਿਹੜਾ ਪ੍ਰਭਾਵ ਲੋਕਾਂ 'ਤੇ ਪਿਆ ਵੀ ਜਿੰਨੇ ਵੀ ਇਹ ਬ੍ਰਾਹਮਣ ਸੀਗੇ ਜਾਂ ਮੌਲਵੀ ਸੀਗੇ, ਇਹਨਾਂ ਨੂੰ ਸਿੱਖੀ ਦੀ ਚੜ੍ਹਤਲ ਅਤੇ ਸਿੱਖ ਧਰਮ ਦੀ ਚੜ੍ਹਤਲ ਜਿਹੜੀ ਨਹੀਂ ਸੀ ਭਾਉਂਦੀ।
ਹੂੰ
ਇਹਨਾਂ ਨੇ ਪਹਿਲਾਂ ਵੀ ਜਿਹੜੀ ਗੁਰੂ ਸਾਹਿਬ ਦੀ ਸ਼ਿਕਾਇਤ ਜਿਹੜੀਆਂ ਬਹੁਤ ਸਾਰੀਆਂ ਕੀਤੀਆਂ ਹੋਈਆਂ ਸੀ। ਇਤਿਹਾਸ ਕਹਿੰਦਾ ਕਿ ਜਦੋਂ ਦੁਬਾਰਾ ਇਹ ਧਮਤਾਨ ਸਾਹਿਬ ਗਏ ਆ ਤਾਂ ਉੱਥੇ ਬਹੁਤ ਵੱਡੀ ਗਿਣਤੀ 'ਚ ਸਿੱਖ ਜਿਹੜੇ ਆਉਣੇ ਸ਼ੁਰੂ ਹੋ ਗਏ ਅਤੇ ਬਹੁਤ ਵੱਡੀ ਗਿਣਤੀ 'ਚ ਜਿਹੜੇ ਬੰਦੇ ਔਰੰਗਜ਼ੇਬ ਤੋਂ ਦੁਖੀ ਹੋਏ ਸੀ ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਰਨ 'ਚ ਆਉਣੇ ਸ਼ੁਰੂ ਹੋ ਗਏ।
ਹੂੰ ਹੂੰ ਬਾਗੀ ਹੋਏ ਸੀ ਜੀ। ਸ਼ਰਨ 'ਚ ਵਾਰ। ਹੂੰ ਹੂੰ
ਅਤੇ ਇੱਥੇ ਫਿਰ ਇਤਿਹਾਸ ਕਹਿੰਦਾ ਕਿ ਗੁਰੂ ਆਪਣੇ ਸੋਰੀ ਔਰੰਗਜ਼ੇਬ ਨੇ ਆਪਣੇ ਜਰਨੈਲ ਨੂੰ ਭੇਜਿਆ ਗੁਰੂ ਸਾਹਿਬ ਨੂੰ ਗ੍ਰਿਫਤਾਰ ਕਰਨ ਲਈ।
ਹੂੰ ਹੂੰ
ਕਿਸੇ ਨੇ ਕਿਹਾ ਕਿ ਗੱਲਬਾਤ ਕਰਨ ਲਈ ਸੱਦਿਆ, ਲੇਕਿਨ ਹੋਈ ਗ੍ਰਿਫਤਾਰੀ।
ਜੀ। ਹੂੰ
ਇਹ ਫਿਰ ਗੁਰੂ ਤੇਗ ਬਹਾਦਰ ਸਾਹਿਬ ਨੂੰ ਜਦੋਂ ਗ੍ਰਿਫਤਾਰੀ, ਪਹਿਲੀ ਗ੍ਰਿਫਤਾਰੀ ਹੈ ਇਹ ਕਰਕੇ ਜਦੋਂ ਦਿੱਲੀ ਲਿਜਾਂਦੇ ਆ,
ਹੂੰ ਮਤਲਬ ਸ਼ਹਾਦਤ ਤੋਂ ਪਹਿਲਾਂ ਵੀ ਇੱਕ ਗ੍ਰਿਫਤਾਰੀ ਜਿਹੜੀ ਇੱਥੋਂ ਹੋ ਚੁੱਕੀ ਹੋਈ ਆ।
ਬਿਲਕੁਲ ਹੋਈ।
ਤੇ ਜਿਹੜੀ ਧਮਤਾਨ ਸਾਹਿਬ ਤੋਂ ਬਾਅਦ ਜਿਹੜੀ ਤੁਸੀਂ ਕਹਿੰਦੇ ਕਿ ਗ੍ਰਿਫਤਾਰੀ ਹੋਈ, ਫਿਰ ਉਸ ਤੋਂ ਬਾਅਦ ਜਿਹੜੇ ਸਵਾਲ ਜਵਾਬ ਹੁੰਦੇ ਹੈਗੇ ਆ, ਉਹਨਾਂ ਦਾ ਥੋੜ੍ਹਾ ਜਿਹਾ ਜ਼ਿਕਰ ਇੱਥੇ ਕਰੀਏ, ਕਿਉਂਕਿ ਕਾਫੀ ਜ਼ਿਆਦਾ ਜਿਵੇਂ ਤੁਸੀਂ ਦੱਸਿਆ ਵੀ ਆ ਕਿ ਇਤਿਹਾਸ ਦੇ ਵਿੱਚ ਕਈ ਕੁਛ ਜਿਹੜਾ ਹੈਗਾ ਮਿਲਿਆ ਜੁਲਿਆ ਹੈਗਾ ਵਾ, ਤੇ ਥੋੜ੍ਹਾ ਜਿਹਾ ਹੋਰ ਇੱਥੇ ਕਲੈਰੀਫਾਈ ਕਰ ਲਈਏ।
ਹਾਂ, ਇਹ ਜਿਹੜਾ ਸਾਡੇ ਇਤਿਹਾਸਕਾਰਾਂ ਨੇ ਗੱਲ ਕਹੀ ਹੈ ਨਾ, ਉਹ ਕਹਿੰਦੇ ਵੀ ਇਹ ਜਿਹੜੀ ਵਾਰਤਾਲਾਪ ਆ ਇਹ ਸੋਲਾਂ ਸੌ ਪੈਂਹਠ ਨੂੰ ਹੋਈ ਅਤੇ ਉਹਨਾਂ ਨੇ ਤਿੰਨਾਂ ਗ੍ਰਿਫਤਾਰੀਆਂ ਦਾ ਜਦੋਂ ਆਉਂਦਾ ਤਾਂ ਪਹਿਲੀ ਗ੍ਰਿਫਤਾਰੀ ਹੁੰਦੀ ਹੈ।
ਹੂੰ ਹੂੰ ਜੀ। ਹੂੰ
ਹੁਣ ਜਿਹੜਾ ਔਰੰਗਜ਼ੇਬ ਆ, ਉਹਦੇ ਨਾਲ ਜਿਹੜੀ ਵਾਰਤਾਲਾਪ ਹੁੰਦੀ, ਉਹਦਾ ਮੋਟਾ ਮੋਟਾ ਇਹ ਹੈ
ਹੂੰ ਹੂੰ ਹੂੰ
ਕਿ ਇਹ ਬਰੰਜੀ ਦੀ ਸਾਖੀ ਨੰਬਰ ਇੱਕ ਸੌ ਸੋਲਾਂ 'ਚ ਦੋਨਾਂ ਦਰਮਿਆਨ ਜਿਹੜੀ ਲੰਬੀ ਮੁਲਾਕਾਤ ਹੋਈ, ਉਹਦੇ ਅਨੁਸਾਰ ਇਹ ਹੈ ਵੀ ਔਰੰਗਜ਼ੇਬ ਨੇ ਰਾਜਨੀਤੀ ਵਰਤਦਿਆਂ ਪਹਿਲਾਂ ਗੁਰੂ ਸਾਹਿਬ ਨੂੰ ਬਹੁਤ ਸਤਿਕਾਰ ਨਾਲ ਇਸਲਾਮ ਧਾਰਨ ਲਈ ਪ੍ਰੇਰਨਾ ਦਿੱਤੀ।
ਹੂੰ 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 ਜੀ।
ਇਹ ਜਿਹੜੀ ਮੁਲਾਕਾਤ ਉਹਦੇ ਵਿੱਚ ਹੁੰਦੀ ਹੈ।
ਜੀ ਜੀ।
ਤੇ ਗੱਲ ਨਾ ਬਣਦੀ ਦੇਖ ਕੇ ਸਤਿਗੁਰਾਂ ਨੂੰ ਦਲੀਲਾਂ ਦੇ ਕੇ ਆਪਣੇ ਅਨੁਕੂਲ ਅਨੁਕੂਲ ਕਰਨ ਦਾ ਯਤਨ ਕੀਤਾ, ਕਿਉਂਕਿ ਉਹ ਬਹੁਤ ਸ਼ਾਤਰ ਦਿਮਾਗ ਬੰਦਾ ਸੀ।
ਹੂੰ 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 ਜੀ। ਜੀ ਜੀ।
ਗ੍ਰਿਫਤਾਰ ਤਾਂ ਜ਼ਰੂਰ ਕਰ ਲਏ, ਪਰ ਉਹ ਜਿਹੜੀ ਗੱਲਬਾਤ ਕੀਤੀ ਬੜੀ ਸਦਭਾਵਨਾ ਨਾਲ ਕੀਤੀ।
ਹੂੰ ਹੂੰ ਮਤਲਬ ਸਿੱਧੇ ਮਤਲਬ ਸਿੱਧੇ ਕਨਫਲਿਕਟ 'ਚ ਨਹੀਂ ਸੀ ਪੈਣਾ ਚਾਹੁੰਦਾ ਜਦ ਤੱਕ, ਇਦਾਂ ਹੀ ਹੋ ਗਿਆ ਨਾ।
ਹਾਂ, ਇਹ ਸਦਭਾਵਨਾ ਨਾਲ ਆਈ ਵੀ ਉਹਨਾਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਪਿਆਰ ਨਾਲ ਇਹ ਸਮਝਾਉ ਮਤਲਬ ਕਹਿਣ ਦੀ ਕੋਸ਼ਿਸ਼ ਕੀਤੀ ਵੀ ਤੁਸੀਂ ਇਸਲਾਮ ਮਤ ਜਿਹੜਾ ਉਹ ਧਾਰ ਲਓ, ਤੇ ਨਾਲ ਇਹ ਕਿਹਾ ਵੀ ਤੁਸੀਂ ਹੋਰ ਵੀ ਬਹੁਤ ਸਾਰੀਆਂ ਦਲੀਲਾਂ ਦਿੱਤੀਆਂ, ਤੇ ਉਹਨਾਂ ਨੇ ਕਿਹਾ ਵੀ ਜੇ ਤੁਸੀਂ ਇਸਲਾਮ ਮਤ ਧਾਰਨ ਕਰ ਲੈਂਦੇ ਆ ਤੇ ਸਾਰੇ ਦੇਸ਼ 'ਚ ਜੇ ਇੱਕ ਮਤ ਇਸਲਾਮ ਹੋ ਜਾਊਗਾ ਤੇ ਇਹਦੇ ਬਹੁਤ ਸਾਰੇ ਲਾਭ ਹੋਣਗੇ।
ਜੀ ਜੀ। ਹੂੰ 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 ਹੂੰ
ਜੋ ਔਰੰਗਜ਼ੇਬ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਹਿ ਰਿਹਾ
ਹੂੰ
ਮੁਲਾਕਾਤ 'ਚ ਵੀ ਜੇ ਤੁਸੀਂ ਇਸਲਾਮ ਧਾਰਨ ਕਰ ਲੈਂਦੇ ਆ ਤੇ ਜੇ ਇੱਕ ਧਰਮ ਸਾਰੇ ਮੁਲਕ 'ਚ ਹੋ ਜੇ ਤੇ ਇਹਦੇ ਬਹੁਤ ਫਾਇਦੇ ਹੋਣਗੇ ਤੇ ਇਹਦੇ ਜਿਹੜੇ ਆ ਮਜ਼ਹਬਾਂ ਦੇ ਝਗੜੇ ਨਾ ਪੈਣਗੇ, ਜਦ ਮਜ਼ਹਬ ਇੱਕ ਰਹਿ ਜੂ ਤੇ ਝਗੜੇ ਨਾ ਪੈਣਗੇ।
ਜੀ ਹੂੰ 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 ਜੀ ਜੀ।
ਦੂਜਾ ਉਹ ਅੱਗੇ ਜਾ ਕੇ ਕਹਿੰਦਾ ਵੀ ਇਹਦਾ ਮਨ ਭਾਉਂਦਾ ਨਤੀਜਾ ਜਦੋਂ ਨਾ ਨਿਕਲਿਆ
ਹੂੰ
ਤੇ ਫੇਰ ਔਰੰਗਜ਼ੇਬ ਨੇ ਗੁਰੂ ਤੇਗ ਸਾਹਿਬ ਬਹਾਦਰ ਸਾਹਿਬ ਨੂੰ ਧਮਕੀ ਕਹਿ ਲਓ, ਕੁਛ ਕਹਿ ਲਓ, ਵੀ ਜੇ ਤੁਸੀਂ ਇਹ ਸਾਡੀ ਗੱਲ ਨਹੀਂ ਮੰਨਦੇ, ਅਸੀਂ ਇਸ ਕਰਕੇ ਕਹਿੰਦੇ ਹਾਂ ਵੀ ਸਾਰੇ ਮੁਲਕ 'ਚ ਜੇ ਇੱਕ ਧਰਮ ਹੁੰਦਾ, ਇਸਲਾਮ ਹੁੰਦਾ, ਤੇ ਇਹ ਜਿਹੜੇ ਝਗੜੇ ਆ ਮਜ਼ਹਬਾਂ ਦੇ ਮੁੱਕ ਸਕਦੇ ਆ, ਤੇ ਜੇ ਤੁਸੀਂ ਸਾਡੀ ਗੱਲ ਨਹੀਂ ਮੰਨਦੇ।
ਹੂੰ ਜੀ ਜੀ। ਹੂੰ ਹੂੰ
ਅਸਲ ਗੁੱਸਾ ਤਾਂ ਔਰੰਗਜ਼ੇਬ ਨੂੰ ਅੰਦਰੋਂ ਉਹਨਾਂ ਸ਼ਿਕਾਇਤਾਂ ਦਾ ਸੀਗਾ ਜਿਹੜੇ ਬਹੁਤ ਸਾਰੇ ਬ੍ਰਾਹਮਣਾਂ ਦੇ ਮੌਲਵੀਆਂ ਨੇ ਕੀਤੀਆਂ ਸੀ,
ਹੂੰ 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 ਜੀ।
ਕਿਉਂਕਿ ਔਰੰਗਜ਼ੇਬ ਦਾ ਮੇਨ ਇਹ ਸੀਗਾ ਕਿ ਮੈਂ ਸਾਰੇ ਮੁਲਕ ਨੂੰ ਇਸਲਾਮ ਮਤ 'ਚ ਲਿਆਉਣਾ।
ਹੂੰ
ਤੇ ਇਹ ਜਿਹੜੇ ਕਾਜ਼ੀਆਂ ਦੀ ਤੇ ਜਿਹੜੇ ਮਲਾਣਿਆਂ ਦੀਆਂ ਸ਼ਿਕਾਇਤਾਂ ਦੱਸਦੀਆਂ ਸੀ ਵੀ ਇਹ ਜਿਹੜਾ ਸਿੱਖ ਧਰਮ ਆ ਇਹਦੀ ਇੰਨੀ ਚੜ੍ਹਤਲ ਹੁੰਦੀ ਜਾ ਰਹੀ ਹੈ ਵੀ ਇਹਨਾਂ ਨੂੰ ਧਰਮ 'ਚ ਲਿਆਉਣਾ ਤੁਹਾਡੇ ਲਈ ਬਹੁਤ ਔਖਾ ਹੋ ਜਾਣਾ।
ਹੂੰ ਹੂੰ
ਤੇ ਦੂਜਾ ਇਹ ਆ ਵੀ ਇਹਨਾਂ ਦਾ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦੇ ਪਿਤਾ ਤੋਂ ਜਿਹੜਾ ਦਿੱਲੀ ਦੇ ਤਖਤ ਨੂੰ ਚੈਲੰਜ ਕੀਤਾ ਹੋਇਆ ਵੀ ਉਹ ਸਗੋਂ ਜਿਹੜੀ ਇਹਨਾਂ ਦੀ ਸਿੱਖਾਂ ਨਾਨਕ ਪੰਥੀਆਂ ਦੀ ਗਿਣਤੀ ਹੈ ਇਹ ਦਿਨ ਪਰ ਦਿਨ ਬਹੁਤ ਵੱਧਦੀ ਜਾਂਦੀ ਹੈ।
ਜੀ ਜੀ। ਹੂੰ ਜੀ ਜੀ।
ਅੰਦਰੋਂ ਡਰ ਜਿਹੜਾ ਔਰੰਗਜ਼ੇਬ ਨੂੰ ਸੀਗਾ ਉਹ ਇਸ ਗੱਲ ਦਾ ਸੀ, ਪਰ ਉਹ ਬਹਾਨਾ ਇਹ ਪਾਉਣਾ ਚਾਹੁੰਦਾ ਸੀ ਵੀ ਜੇ ਤੁਸੀਂ ਇਸਲਾਮ ਮਤ ਧਾਰਨ ਕਰ ਲੈਂਦੇ ਆ ਤੇ ਇਹ ਝਗੜੇ ਮੁੱਕ ਸਕਦੇ ਆ, ਜਿਹੜੀ ਕਿ ਗੱਲ ਸਾਰਿਆਂ ਨੂੰ ਪਤਾ ਵੀ ਕਿਸੇ ਫਿੱਟ ਬਹਿੰਦੀ ਨਹੀਂ।
ਹੂੰ ਇਹ ਵਾਲਾ ਲੱਭ ਰਿਹਾ ਸੀ। ਹੂੰ ਹੂੰ ਜੀ।
ਉਹਨਾਂ ਜਦੋਂ ਗੁਰੂ ਸਾਹਿਬ ਨੂੰ ਐਂਡ ਤੇ ਫਿਰ ਧਮਕੀ ਵੀ ਦਿੱਤੀ ਵੀ ਜੇ ਤੁਸੀਂ ਨਹੀਂ ਸਾਡੀ ਗੱਲ ਮੰਨਦੇ ਤਾਂ ਫਿਰ ਅਸੀਂ ਤੁਹਾਨੂੰ ਤਸੀਹੇ ਵੀ ਦੇ ਸਕਦੇ ਹਾਂ, ਤੁਹਾਨੂੰ ਕੈਦ ਵੀ ਲੰਮੀ 'ਚ ਰੱਖ ਸਕਦੇ ਹਾਂ।
ਹੂੰ ਹੂੰ
ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਵੀ ਤੂੰ ਜੋ ਤੇਰਾ ਦਿਲ ਕਰਦਾ ਕਰ, ਪਰ ਅਸੀਂ ਇਹ ਇਸਲਾਮ ਮਤ ਨਹੀਂ ਧਾਰਨ ਕਰਾਂਗੇ।
ਹੂੰ
ਅਸੀਂ ਜਿਹੜਾ guru nanak ਦਾ ਨਾਨਕ ਪੰਥ ਹੈ, ਜਿਹੜੀ ਸਾਡੇ ਪਿਤਾ ਨੇ ਤਖਤ ਨੂੰ ਚੈਲੰਜ ਕੀਤਾ ਹੋਇਆ, ਸਾਡੀ ਜਿਹੜੀ ਮਰਿਆਦਾ ਪਾਈ ਅਸੀਂ ਉਹੀ ਰੱਖਣੀ ਹੈ, ਇਹਦੇ 'ਚ ਅਸੀਂ ਅਦਲਾ ਬਦਲੀ ਨਹੀਂ ਕਰ ਸਕਦੇ।
ਹੂੰ ਹੂੰ ਜੀ।
ਇਹਦੇ 'ਚ ਫਿਰ ਇਤਿਹਾਸ ਕਹਿੰਦਾ ਵੀ ਉਹਨੇ ਗੱਲ ਸਿਰੇ ਨਾ ਚੜ੍ਹਦੀ ਦੇਖ ਕੇ ਤੇ ਇਹ ਜਿਹੜਾ ਉਸ ਵੇਲੇ ਰਾਜਾ ਜੈ ਸਿੰਘ ਦਾ ਪੁੱਤ ਸੀਗਾ ਰਾਜਾ ਰਾਮ ਸਿੰਘ, ਤੇ ਜਿਹੜਾ ਰਾਜਾ ਜੈ ਸਿੰਘ ਦੀ ਪਤਨੀ ਸੀ ਜਿਹਦੇ ਬੰਗਲੇ 'ਚ ਅੱਠਵੇਂ ਪਾਤਸ਼ਾਹ ਰਹੇ ਸੀ।
ਹੂੰ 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 ਜੀ ਜੀ।
ਹੁਣ ਇਹ ਜਿਹੜਾ ਰਾਜਾ ਜੈ ਸਿੰਘ ਸੀ ਤੇ ਗਾਂਹ ਜਿਹੜਾ ਉਹਦਾ ਪੁੱਤ ਰਾਮ ਸਿੰਘ ਸੀਗਾ, ਇਹਨਾਂ ਨੇ ਮੁਗਲੀਆ ਹਕੂਮਤ ਦੇ ਵਾਧੇ ਲਈ, ਮੁਗਲ ਰਾਜ ਦੇ ਵਾਧੇ ਲਈ ਔਰੰਗਜ਼ੇਬ ਲਈ ਬਹੁਤ ਕੁਛ ਕੀਤਾ ਹੋਇਆ ਸੀ।
ਹੂੰ ਹੂੰ ਜੀ।
ਇਸ ਕਰਕੇ ਔਰੰਗਜ਼ੇਬ ਜਿਹੜਾ ਇਹ ਰਾਜਾ ਜੈ ਸਿੰਘ ਦਾ ਤੇ ਉਦੋਂ ਬਾਅਦ ਰਾਜਾ ਰਾਮ ਸਿੰਘ ਦਾ ਇਹ ਬਹੁਤ ਸਤਿਕਾਰ ਵੀ ਕਰਦਾ ਸੀ ਤੇ ਉਹਨਾਂ ਦੀ ਗੱਲ ਵੀ ਮੰਨਦਾ ਸੀ।
ਹੂੰ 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 ਹੂੰ
ਇਹਨੇ ਜਦੋਂ ਫਿਰ ਬਕਾਇਦਾ ਔਰੰਗਜ਼ੇਬ ਨੇ ਗੁਰੂ ਤੇਗ ਬਹਾਦਰ ਦੀ ਨੂੰ ਕੈਦ ਕਰਨ ਦੇ ਹੁਕਮ ਦੇ ਦਿੱਤੇ ਤੇ ਉਹਦੇ 'ਚ ਫਿਰ ਇਨਵੋਲਵਡ ਹੁੰਦੀ ਹੈ ਇਹ ਰਾਜਾ ਜੈ ਸਿੰਘ ਦੀ ਪਤਨੀ ਤੇ ਰਾਜਾ ਰਾਮ ਸਿੰਘ ਦੀ ਮਾਤਾ।
ਜੀ। ਹੂੰ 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 ਜੀ।
ਇਹਨਾਂ ਦਾ ਔਰੰਗਜ਼ੇਬ ਤੇ ਬਹੁਤ ਵੱਡਾ ਪ੍ਰਭਾਵ ਸੀ। ਇਹਨਾਂ ਨੂੰ ਜਦੋਂ ਪਤਾ ਲੱਗਾ ਤੇ ਇਹ ਸਿੱਖ ਜਿਹੜੇ ਸੀਗੇ, ਇਹ ਵੈਸੇ ਰਾਣੀ ਚੰਬਾ ਜਿਹੜੀ ਹੈ, ਇਹ ਜਦੋਂ ਤੋਂ ਹਰਕ੍ਰਿਸ਼ਨ ਪਾਤਸ਼ਾਹ ਇਹਨਾਂ ਦੇ ਬੰਗਲੇ 'ਚ ਠਹਿਰੇ ਆ ਉਦੋਂ ਤੋਂ ਇਹ ਸਾਰੇ ਮੁਖੀ ਸਿੱਖਾਂ ਨੂੰ ਜਾਣਦੀ ਵੀ ਸੀ।
ਹੂੰ ਠੀਕ ਹੈ।
ਤੇ ਜਿਹੜੀ ਆਪਾਂ ਗੱਲ ਕਰੇ ਹਾਂ ਕਿ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਹਰਕ੍ਰਿਸ਼ਨ ਪਾਤਸ਼ਾਹ ਨੂੰ ਮਿਲੇ ਸੀ, ਇਹ ਜਿਹੜੀ ਆਪਣੇ ਧਰਮਸ਼ਾਲਾ ਕਲਿਆਣ ਦਾਸ ਦੀ, ਉੱਥੇ ਉਹ ਬਕਾਇਦਾ ਖੁਦ ਵੀ ਰਾਣੀ ਜਿਹੜੀ ਸਿੱਖਾਂ ਨੂੰ ਮਿਲਣ ਆਉਂਦੀ ਰਹੀ।
ਹੂੰ ਹੂੰ ਜੀ। ਹੂੰ ਹੂੰ ਹੂੰ
ਉਹ ਜਦੋਂ ਹੁਣ ਔਰੰਗਜ਼ੇਬ ਨੇ ਹੁਕਮ ਜਿਹੜਾ ਦਿੱਤਾ ਉਹ ਰਾਜਾ ਰਾਮ ਸਿੰਘ ਨੂੰ ਦਿੱਤਾ
ਹੂੰ
ਉਹਨੂੰ ਗ੍ਰਿਫਤਾਰ ਹੁੰਦਾ, ਕਿਉਂਕਿ ਜਿਹੜਾ ਉਹਦਾ ਅਹਿਲਕਾਰ ਆ। ਉਹ ਜਦੋਂ ਰਾਜਾ ਰਾਮ ਸਿੰਘ ਨੂੰ ਗ੍ਰਿਫਤਾਰ ਕਰਨ ਦਾ ਹੁਕਮ ਦਿੱਤਾ ਵੀ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਗ੍ਰਿਫਤਾਰ ਕਰੋ, ਮੇਨ ਇਹਨੂੰ ਜੇਲ੍ਹ 'ਚ ਭੇਜੋ, ਗੱਲਬਾਤ ਹੋਊਗੀ ਵੀ ਇਹਨਾਂ ਨੂੰ ਜੇਲ੍ਹ 'ਚ ਭੇਜੋ।
ਹੂੰ ਜੀ ਜੀ। ਹੂੰ
ਇੱਥੇ ਫਿਰ ਇਤਿਹਾਸ ਕਹਿੰਦਾ ਵੀ ਜਿਹੜੀ ਰਾਣੀ ਚੰਪਾ ਸੀ ਉਹਨੇ ਆਪਣੇ ਪੁੱਤ ਰਾਜਾ ਰਾਮ ਸਿੰਘ ਨੂੰ ਕਿਹਾ ਵੀ ਇਹ ਗੱਲ ਠੀਕ ਨਹੀਂ ਹੈ, ਇਹਨਾਂ ਦਾ ਸਿੱਖਾਂ ਦਾ ਜੇ ਉਹ ਧਰਮ ਦਾ ਪ੍ਰਚਾਰ ਕਰਦੇ ਆ, ਉਹ ਕਿਸੇ ਨੂੰ ਕੁਛ ਕਹਿੰਦੇ ਨਹੀਂ, ਤੇ ਫੇਰ ਆ ਵੀ ਸਾਡੇ ਪਰਿਵਾਰ ਦਾ ਤੇ ਇਹਨਾਂ ਨਾਲ ਜਿਹੜਾ ਸੰਬੰਧ ਆ ਉਹ ਅੱਠਵੇਂ ਪਾਤਸ਼ਾਹ ਤੋਂ ਸ਼ੁਰੂ ਹੋ ਜਾਂਦਾ।
ਹੂੰ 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 ਹੂੰ
ਤੇ ਇਹ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਸ਼ਿਕਾਇਤਾਂ ਕਰਨ ਵਾਲੇ ਲੋਕ ਆ, ਜਦ ਸਿੱਧ ਆ ਵੀ ਗੁਰੂ ਤੇਗ ਬਹਾਦਰ ਸਾਹਿਬ ਨੇ ਕੋਈ ਵੀ ਐਸੀ ਗੱਲ ਨਹੀਂ ਕੀਤੀ ਜਿਹੜੀ ਕਿਸੇ ਨੂੰ ਭੜਕਾਉਣ ਵਾਲੀ ਹੋਵੇ, ਜਿਹੜੀ ਇਹਨਾਂ ਦੇ ਖਿਲਾਫ ਜਾਂਦੀ ਹੋਵੇ।
ਹੂੰ ਜੀ। ਹੂੰ ਹੂੰ
ਤੇ ਜੇ ਉਹ ਆਪਣੇ ਧਰਮ ਦਾ ਪ੍ਰਚਾਰ ਕਰਦੇ ਆ ਤੇ ਸ਼ਰਧਾਲੂ ਜਿਹੜੇ ਦਿਨ ਪਰ ਦਿਨ ਵੱਧਦੇ ਜਾਂਦੇ ਆ, ਤੇ ਇਹਦੇ 'ਚ ਇਹ ਕਸੂਰ ਗੁਰੂ ਤੇਗ ਬਹਾਦਰ ਸਾਹਿਬ ਦਾ ਬਣਦਾ ਨਹੀਂ ਹੈ।
ਹੂੰ ਹੂੰ ਹੂੰ। ਹੂੰ ਹੂੰ ਹੂੰ।
ਇਹਨੇ ਫੇਰ ਰਾਣੀ ਚੰਪਾ ਨੇ ਆਪਣੇ ਪੁੱਤਰ ਰਾਜਾ ਰਾਮ ਸਿੰਘ ਨੂੰ ਕਹਿ ਕੇ ਤੇ ਇਹ ਔਰੰਗਜ਼ੇਬ ਨੂੰ ਫਿਰ ਕਿਹਾ ਸੀ ਵੀ ਇਹਨੂੰ ਜਿਹੜਾ ਕੈਦ ਕਰਨਾ ਠੀਕ ਨਹੀਂ ਹੈ।
ਜੀ। ਹੂੰ ਹੂੰ ਹੂੰ।
ਇਤਿਹਾਸ ਐਸਾ ਬੋਲਦਾ ਕਿ ਉਹਨਾਂ ਨੇ ਫਿਰ ਕੈਦ ਕੀਤਾ ਨਹੀਂ ਸੀ ਤੇ ਔਰੰਗਜ਼ੇਬ ਨੇ ਇਹਨਾਂ ਦੀ ਗੱਲ ਮੰਨ ਲਈ ਸੀ।
ਜੀ। ਹੂੰ ਹੂੰ ਹੂੰ। ਉਸ ਸਮੇਂ ਸੋਲਾਂ ਸੌ ਪੈਂਹਠ ਵਾਲੀ ਜਿਹੜੀ ਇਹ ਘਟਨਾ ਜਿਹੜੀ ਵਾਪਰਦੀ।
ਸੋਲਾਂ ਸੌ ਪੈਂਹਠ ਵਾਲੀ ਪਹਿਲਾਂ ਵਾਰਤਾਲਾਪ ਹੋ ਗਈ।
ਜੀ ਜੀ।
ਉਦੋਂ ਬਾਅਦ ਉਹਨੇ ਜਦੋਂ ਕਿਹਾ ਇਹ ਗੱਲ ਬਣਦੀ ਨਹੀਂ, ਤੇ ਉਹਨੇ ਰਾਜਾ ਰਾਮ ਸਿੰਘ ਨੂੰ ਕਿਹਾ ਵੀ ਗ੍ਰਿਫਤਾਰ ਕਰੋ, ਤੇ ਉਹ ਤੋਂ ਉਹਦੀ ਮਾਤਾ ਨੇ ਵਿੱਚ ਪੈ ਕੇ ਕਿਹਾ ਵੀ ਇਹ ਗੱਲ ਠੀਕ ਨਹੀਂ ਹੈ।
ਬਿਲਕੁਲ। ਹੂੰ ਹੂੰ। ਹੂੰ। ਹੂੰ ਹੂੰ
ਇਤਿਹਾਸ ਕਹਿੰਦਾ ਵੀ ਉਹਨੇ ਆਪਣਾ ਉਹਨਾਂ ਨੂੰ ਗ੍ਰਿਫਤਾਰ ਫਿਰ ਮੁੜ ਕੇ ਨਹੀਂ ਕੀਤਾ, ਜਾਂ ਇੱਦਾਂ ਕਹਿ ਲਓ ਛੱਡ ਦਿੱਤਾ।
ਜੀ। ਹੂੰ।
ਇੱਥੋਂ ਫਿਰ ਗੁਰੂ ਤੇਗ ਬਹਾਦਰ ਸਾਹਿਬ ਜਿਹੜੇ ਆ ਉਹ ਪੂਰਬ ਦੇ ਦੌਰੇ ਨੂੰ ਜਾਂਦੇ ਆ ਦਿੱਲੀ ਤੋਂ।
ਹੂੰ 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 ਜੀ।
ਇਸ ਗ੍ਰਿਫਤਾਰੀ ਤੋਂ ਬਾਅਦ
ਬਾਅਦ ਚੋਂ ਜਿਹੜਾ ਹੈਗਾ ਫਿਰ ਪਟਨਾ ਸਾਹਿਬ ਜਿਹੜੇ ਜਾਂਦੇ ਹੈਗੇ।
ਉਹ ਜਾਂਦੇ ਆ, ਦੂਜਾ ਉੱਥੇ ਪਟਨੇ ਜਾਂਦੇ ਆ ਨਾ ਜੀ।
ਜੀ ਜੀ।
ਉਦੋਂ ਬਾਅਦ ਫਿਰ ਬਹੁਤ ਲੰਮਾ ਇਤਿਹਾਸ ਆਪਾਂ ਉੱਦਾਂ ਅਗਲੇ ਐਪੀਸੋਡਾਂ 'ਚ ਇਹਨੂੰ ਕਰਾਂਗੇ।
ਜੀ।
ਇਹੀ ਫਿਰ ਰਾਜਾ ਰਾਮ ਸਿੰਘ ਹੈ ਜਦੋਂ ਇਹਨੂੰ ਅਸਾਮ ਦੀ ਮੁਹਿੰਮ 'ਤੇ ਔਰੰਗਜ਼ੇਬ ਭੇਜਦਾ,
ਜੀ ਜੀ।
ਤੇ ਉੱਥੇ ਰਾਜਾ ਰਾਮ ਸਿੰਘ ਦੀ ਫਿਰ ਮਦਦ ਕਰਦੇ ਆ ਗੁਰੂ ਤੇਗ ਬਹਾਦਰ ਸਾਹਿਬ।
ਹੂੰ ਹੂੰ ਹੂੰ।
ਗੱਲ ਤੁਹਾਡੀ ਸਮਝ ਆਉਂਦੀ ਨਾ?
ਬਿਲਕੁਲ ਬਿਲਕੁਲ ਬਿਲਕੁਲ।
ਤੇ ਉੱਥੇ ਵੀ ਵੈਸੇ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦਾ ਹੁਣ ਇੰਨਾ ਜ਼ਿਆਦਾ ਅਸਰ ਰਸੂਖ ਹੋ ਗਿਆ ਜਾਂ ਲੋਕ ਉਹਨਾਂ ਦਾ ਕਹਿਣ ਮੰਨਣ ਡੈ ਪਏ, ਤੇ ਇੱਥੇ ਵੀ ਜਿਹੜਾ ਜਗਜੀਤ ਸਿੰਘ ਜੀ ਦੇਖਣ ਵਾਲੀ ਗੱਲ ਆ ਕਿ ਇਹ ਫਿਰ ਸਾਰਾ ਆਪਾਂ ਗੱਲ ਕਰਾਂਗੇ, ਰਾਜਾ ਰਾਮ ਸਿੰਘ ਦੀ ਫਿਰ ਉਹਨਾਂ ਨੇ ਸੁਲ੍ਹਾ ਕਰਾਤੀ ਸੀ।
ਹੂੰ ਹੂੰ। ਹੂੰ ਹੂੰ ਹੂੰ। ਮਤਲਬ ਗੁਰੂ ਸਾਹਿਬ ਦਾ ਸਤਿਕਾਰ ਜਿਹੜਾ ਸੀ ਉਹ ਸਾਰੇ ਹੀ ਆਪਾਂ ਕਹਿ ਲਈਏ ਕਿ ਕਰਦੇ ਸੀਗੇ ਜਾਂ ਹੂੰ ਹੂੰ।
ਕੱਲਾ ਸਤਿਕਾਰ ਨਹੀਂ, ਗਿਣਤੀ ਵੱਧਦੀ ਗਈ ਨਾ, ਜਾਂ ਨਾਨਕ ਪੰਥੀਆਂ ਦੀ ਗਿਣਤੀ ਵੱਧਦੀ ਗਈ, ਇੱਦਾਂ ਕਹਿ ਲਓ।
ਜੀ ਜੀ ਜੀ। ਹੂੰ ਹੂੰ ਹੂੰ।
ਤੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ guru ਇਕੱਲੇ ਜਿਹੜੇ ਆ ਇਹ ਧਰਮ ਦਾ ਪ੍ਰਚਾਰ ਕਰਨ ਵਾਲੇ ਨਹੀਂ ਹੈ, ਇਹਨਾਂ ਦੇ ਨਾਲ ਨਾਨਕ ਪੰਥੀਆਂ ਦੀ ਬਹੁਤ ਵੱਡੀ ਗਿਣਤੀ ਜਿਹੜੀ ਹੈ, ਔਰ ਉਹ ਵੀ ਹਥਿਆਰਬੰਦ।
ਹੂੰ ਹੂੰ। ਜੀ। ਹੂੰ ਹੂੰ ਹੂੰ।
ਹੁਣ ਰਾਜੀਨਾਮਾ ਉਹੀ ਕਰਾਊ ਨਾ ਜਿਹੜਾ ਦੋਵਾਂ ਧਿਰਾਂ ਦੇ ਭਾਰੂ ਹੋਊ।
ਜੀ ਜੀ।
ਸੋ ਇਸ ਕਰਕੇ ਇਹਦਾ ਵੈਸੇ ਵਿਸਥਾਰ ਜਿਹੜਾ ਆਪਾਂ ਅਗਲੇ ਐਪੀਸੋਡਾਂ 'ਚ ਕਰਾਂਗੇ।
ਆਪਾਂ ਅਗਲੇ ਐਪੀਸੋਡ ਦੇ ਵਿੱਚ ਕਰਾਂਗੇ।
ਹਾਂ,
ਬਿਲਕੁਲ ਜੀ, ਅੱਜ ਦੀ ਇਤਿਹਾਸਕ ਲੜੀ ਦੇ ਵਿੱਚ ਇੰਨਾ ਹੀ, ਤੇ ਅਗਲੇ ਐਪੀਸੋਡ ਇਸੇ ਇਤਿਹਾਸਕ ਲੜੀ ਨੂੰ ਅੱਗੇ ਲੈ ਕੇ ਚੱਲਾਂਗੇ, ਦਰਸ਼ਕਾਂ ਦੇ ਨਾਲ ਸਾਂਝੀ ਕਰਾਂਗੇ। ਜਥੇਦਾਰ ਹੋਣਾਂ ਦਾ ਧੰਨਵਾਦ ਕਰਦੇ ਹਾਂ, ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ, ਤੇ ਅਖੀਰ ਦੇ ਵਿੱਚ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।